ਜੈ ਮਾਤਾ ਦੀ ਦੋਸਤੋ, ਸੁਖਪ੍ਰੀਤ ਸਿੰਘ ਵੀਰ ਜੀ ਆਏ ਨੇ ਕੁੰਭੜਵਾਲ ਪਿੰਡ ਤੋਂ। ਇਹ ਬਹੁਤ ਦੂਰ ਪਿੰਡ ਹੈ ਜੀ, ਬਰਨਾਲੇ ਕੋਲੇ ਪਿੰਡ ਹੈ, ਕਾਫੀ ਦੂਰ ਤੋਂ ਆਏ ਨੇ ਔਰ ਲਗਭਗ ਕਹਿੰਦੇ 1.5-2 ਘੰਟੇ ਲੱਗ ਜਾਂਦੇ ਨੇ ਸਾਨੂੰ ਵੀਰ ਜੀ। ਔਰ ਇਹਨਾਂ ਨੇ ਲਿਆ ਆਪਣੇ ਤੋਂ ਬਹੁਤ ਸ਼ਾਨਦਾਰ, ਇਹਨਾਂ ਨੇ ਲਿਆ ਗੋਦਰੇਜ ਦਾ ਏਸੀ। ਏਸੀ ਲਿਆ ਇਹਨਾਂ ਨੇ। ਬਹੁਤ ਬੰਦੇ ਆਉਂਦੇ ਨੇ ਮੇਰੇ ਕੋਲੇ, ਬਹੁਤ ਦੂਰੋਂ ਦੂਰੋਂ ਆਉਂਦੇ ਨੇ, ਕਈਆਂ ਦੀਆਂ ਮੇਰੇ ਤੋਂ ਸਟੋਰੀਆਂ ਨਹੀਂ ਬਣਦੀਆਂ। ਔਰ ਮਤਲਬ ਕਿ ਹੁਣ ਨਾਲ ਹੀ ਇਹਨਾਂ ਨੂੰ ਪਸੰਦ ਆ ਗਿਆ ਇੱਥੇ XR mobile, ਬਿਲਕੁਲ ਡੱਬੇ ਦੇ ਨਾਲ ਹੈ ਜੀ, 100% ਓਰੀਜਨਲ। ਇਹਨਾਂ ਨੇ ਮਤਲਬ ਪੂਰਾ ਟੈਸਟ ਕਰਕੇ ਲਿਆ ਇਹ ਪੀਸ, ਚੈਕਿੰਗ ਕਰ ਲਈ ਤੁਸੀਂ, ਹੈ ਨਾ? ਪੂਰੀ ਇਹਨਾਂ ਨੂੰ ਦਿਲ ਨੂੰ ਸਕੂਨ ਮਿਲਿਆ ਔਰ ਤਸੱਲੀ ਹੋਈ ਇਹਨਾਂ ਦੀ। ਓਰੀਜਨਲ ਫੋਨ ਦਿੱਤਾ ਇਹਨਾਂ ਨੂੰ ਮੈਂ। ਬਾਕੀ ਇਹ ਦੱਸਣਗੇ ਸੁਖਪ੍ਰੀਤ। ਔਰ ਤੁਹਾਡਾ ਨਾਮ ਵੀਰ ਜੀ? ਮਣੀ ਵੀਰਾ। ਮਣੀ ਵੀਰ ਜੀ, ਕੀ ਹਾਲ ਨੇ? ਠੀਕ ਹੋ? ਕਿਵੇਂ ਲੱਗਿਆ ਫੋਨ ਤੁਹਾਨੂੰ ਇਹ?
ਪੂਰਾ ਸਿਰਾ ਜੀ।
ਸਿਰਾ?
ਹਾਂ ਜੀ, ਹਾਂ।
ਹਾਂਜੀ ਵੀਰ ਜੀ, ਤੁਸੀਂ ਦੱਸੋ।
ਬਹੁਤ ਵਧੀਆ ਲੱਗਿਆ ਜੀ, ਜਿਵੇਂ ਸੁਣਿਆ ਸੀ ਉਵੇਂ ਹੀ ਹੈ ਜੀ।
Thank you, thank you, thank you. ਹਾਂਜੀ ਮਣੀ ਜੀ।
ਜਿਵੇਂ ਸੁਣਿਆ ਸੀ, ਪੂਰੀ ਖਰੀ ਗੱਲ ਹੈ ਜੀ।
ਤਸੱਲੀ ਆ?
ਹਾਂ, ਤਸੱਲੀ ਵਾਲੀ ਗੱਲ।
ਚਲੋ, ਜੈ ਮਾਤਾ ਦੀ ਜੀ, ਜੈ ਮਾਤਾ ਦੀ।